ਸਰ, ਹੈਲਥ ਪਾਲਿਸੀ ਕੋਈ ਦੋ ਤਿੰਨ ਦਿਨਾਂ 'ਚ ਨਹੀਂ ਬਣਦੀ। ਹੈਲਥ ਪਾਲਿਸੀ ਬਣਾਉਣ ਵਾਸਤੇ ਹੀ ਜਿਹੜਾ ਸਾਡਾ ਇਹ Punjab ਦੇ ਜਿਹੜੇ ਵਿਜ਼ਿਟ ਦੇ ਉੱਤੇ ਅਸੀਂ ਨਿਕਲੇ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ Punjab ਦੇ ਹਰ ਇੱਕ ਜਿਹੜੇ ਜ਼ਿਲ੍ਹੇ ਦੇ ਹਸਪੀਟਲ ਨੇ, ਸਬ ਡਿਵੀਜ਼ਨ ਦੇ ਹਸਪੀਟਲ ਨੇ, ਡਿਵੀਜ਼ਨ ਦੇ ਹਸਪੀਟਲ ਨੇ, ਹਰ ਇੱਕ ਦਾ ਦੌਰਾ ਕਰੀਏ ਔਰ ਉੱਥੇ ਪਤਾ ਲਗਾਈਏ ਕਿ ਸਾਨੂੰ ਕਿਸ ਚੀਜ਼ ਤੋਂ ਜੋ ਜ਼ਿਆਦਾ ਲੋੜ ਹੈ, ਕੀ ਕੀ ਚੀਜ਼ ਦੀ ਕਮੀ ਹੈ, ਉਹਦੀ ਭੂਗੋਲਿਕ ਸਥਿਤੀ ਹੈ ਜਿਹੜੀ, ਉਹਦੀ ਜਾਣਕਾਰੀ ਸਾਨੂੰ।
ਜਿਹੜਾ ਮੁਹੱਲਾ ਕਲੀਨਿਕ ਬਣਾਉਣ ਜਾ ਰਹੇ ਹੋ, ਉਹਦੇ ਵਿੱਚ ਤੁਸੀਂ ਜਿਹੜਾ ਟੈਂਡਰ ਦਿੱਤਾ, ਇੱਕ ਡਾਕਟਰ ਐਮਬੀਬੀਐਸ ਨੂੰ ਤੁਸੀਂ ਪੰਜਾਹ ਰੁਪਏ ਦੇ ਰਹੇ ਹੋ ਇੱਕ ਪੇਸ਼ੈਂਟ ਦੇਖਣ ਵਾਸਤੇ ਕੰਟਰੈਕਟ ਦੇ ਉੱਤੇ। ਇੱਕ ਐਮਬੀਬੀਐਸ ਡਾਕਟਰ ਜਿਹੜਾ ਪੜ੍ਹਦਾ, ਪੜ੍ਹ ਕੇ ਉਹਨੂੰ ਇੱਕ ਕਰੋੜ ਰੁਪਏ ਪੜ੍ਹਾਈ ਤੇ ਲਾਉਂਦਾ, ਉਹਨੂੰ ਪੰਜਾਹ ਰੁਪਏ ਤੁਸੀਂ ਇੱਕ ਇੱਕ ਪੇਸ਼ੈਂਟ ਦਾ ਦਿਓਗੇ, ਕੰਟਰੈਕਟ ਤੇ ਦਿਓਗੇ ਉਹਨੂੰ?
ਸਰ ਦੇਖੋ, ਸ਼ੁਰੂਆਤ ਕਰਨ ਵਾਸਤੇ ਕਈ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਹੁੰਦਾ। ਹਜੇ ਸ਼ੁਰੂਆਤ ਹੈ, ਉਹਨਾਂ ਕਮਿਟਮੈਂਟ ਵੀ ਹੈ ਵੀ ਇਹ ਇੰਨੇ ਪੇਸ਼ੈਂਟ ਆਉਣ ਚਾਹੇ ਨਾ ਆਉਣ, ਪਰ ਇੰਨੇ ਪੈਸੇ ਦੇਣੇ ਹੀ ਦੇਣੇ। ਸੋ ਸ਼ੁਰੂਆਤ ਹੈ, ਆਪਾਂ ਜੇ ਕੋਈ ਚੰਗੀ ਸ਼ੁਰੂਆਤ ਕਰਨ ਲੱਗ ਰਹੇ ਹਾਂ ਤਾਂ ਉਹਦੇ ਆਪਾਂ ਨੈਗੇਟਿਵ ਨਾ ਸੋਚੀਏ, ਆਪਾਂ ਪਹਿਲਾਂ ਪੋਜ਼ੀਟਿਵ ਸੋਚੀਏ। ਸਾਨੂੰ ਅੱਜ ਸਾਡਾ ਜੋ ਸੂਬਾ ਹੈ ਉਹਨੂੰ ਸਿਹਤ ਸਹੂਲਤਾਂ ਦੀ ਬਹੁਤ ਲੋੜ ਹੈ। ਬਹੁਤ ਜਿਹੜਾ ਸਾਡਾ ਪਾਣੀ ਪੋਲਿਊਟ ਹੋ ਗਿਆ, ਸਾਡੇ ਕੈਂਸਰ ਦੇ ਕਿੰਨੇ ਪੇਸ਼ੈਂਟ ਹੋ ਗਏ। ਸੋ ਸਾਨੂੰ ਇਹ ਨਾ ਕਹੀਏ ਵੀ ਇਹ ਇੱਕ ਕਰੋੜ ਰੁਪਈਆ ਲੈ। ਅਸੀਂ ਮੈਡੀਕਲ ਹਸਪੀਟਲ ਸਰ ਕਿਉਂ ਖੋਲ੍ਹ ਰਹੇ ਹਾਂ? ਮੈਡੀਕਲ ਹਸਪੀਟਲ ਇਸੇ ਕਰਕੇ ਖੋਲ੍ਹ ਰਹੇ ਹਾਂ ਕਿ ਅਸੀਂ ਜੋ ਵਿਦੇਸ਼ਾਂ 'ਚ ਜਾ ਕੇ ਸਾਡੇ ਬੱਚੇ ਉੱਥੇ ਮੈਡੀਕਲ ਦੀ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਆਪਦੇ ਸੂਬੇ 'ਚ ਰਹਿ ਕੇ ਜਿਹੜੀ ਮੈਡੀਕਲ ਦੀ ਪੜ੍ਹਾਈ ਕੀਤੀ ਜਾਵੇ ਤਾਂ ਕਿ ਉਹ ਖੱਜਲ ਖੁਆਰੀ ਤੋਂ ਹੀ ਬਚ ਸਕਣ ਔਰ ਆਪਦੇ ਮਾਂ ਪਿਓ ਦੀਆਂ ਅੱਖਾਂ ਦੇ ਸਾਹਮਣੇ ਉਹ ਜਿਹੜਾ ਮੈਡੀਕਲ ਦੀ ਪੜ੍ਹਾਈ ਕਰ ਸਕਣ। ਸੋ ਇਸ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀ ਐਮ Punjab, ਉਹਨਾਂ ਦੇ ਜੋ ਇਹ ਸਾਰੀ ਗਾਈਡਲਾਈਨ ਹੈ ਉਹਦੇ ਤਹਿਤ ਹੀ Punjab ਦੇ ਵਿੱਚ ਜਿਹੜੇ ਮੈਡੀਕਲ ਕਾਲਜ ਖੋਲ੍ਹਣ ਜਾ ਰਹੇ ਹਾਂ, ਉਹਨਾਂ ਦੀਆਂ ਕਈ ਸ਼ਰਤਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਪੂਰਾ ਕਰਨਾ ਹੈ। ਕੋਈ ਡਾਕਟਰ ਕੋਈ ਪੰਜ ਸੱਤ ਦਿਨਾਂ 'ਚ ਡਾਕਟਰ ਨਹੀਂ ਬਣਦੇ, ਡਾਕਟਰ ਬਣਨ ਵਾਸਤੇ ਇੱਕ ਸਮਾਂ ਸਾਲਾਂ ਲੱਗ ਜਾਂਦੇ ਆ। ਸੋ ਇਸ ਕਰਕੇ ਅਸੀਂ ਚੰਗੇ ਵਾਸਤੇ ਤੁਰੇ ਹਾਂ। ਕੋਈ ਮਿਨਿਸਟਰ ਅੱਜ ਤੱਕ ਕੋਈ ਬਾਹਰ ਨਿਕਲਿਆ? ਸਿਰਫ ਆਫਿਸ ਦੀਆਂ ਕੁਰਸੀਆਂ ਤੋੜ ਕੇ ਹੀ ਉਹਨਾਂ ਨੇ ਆਪਦੀਆਂ ਤਨਖਾਹਾਂ ਲਈਆਂ ਬਸ। ਅਸੀਂ ਹਰ ਇੱਕ Punjab ਦੇ ਹਰ ਇੱਕ ਸ਼ਹਿਰ ਦੇ ਵਿੱਚ ਜਾ ਕੇ ਅਸੀਂ ਦੇਖਾਂਗੇ, ਮਰੀਜ਼ਾਂ ਨਾਲ ਵੀ ਰਾਬਤਾ ਕਾਇਮ ਕਰਾਂਗੇ। ਜਿੰਨਾ ਫਿਲਹਾਲ ਜੇ ਅਸੀਂ ਸਾਜੋ ਸਮਾਨ ਨਹੀਂ ਦੇ ਸਕਦੇ, ਘੱਟੋ ਘੱਟ ਜਿੰਨਾ ਸਾਡੇ ਲਵੇ ਸਾਜੋ ਸਮਾਨ ਹੈ ਉਹਦੇ ਨਾਲ ਅਸੀਂ ਜਿੰਨਾ ਕਰ ਸਕਦੇ ਉਹਨਾਂ ਤਾਂ ਵਧੀਆ ਤਰੀਕੇ ਨਾਲ ਕਰਕੇ ਦਈਏ। ਸੋ ਇਸ ਕਰਕੇ ਤੁਹਾਡੇ ਤੋਂ ਮੈਂ ਉਮੀਦ ਕਰਦਾ ਕਿ ਤੁਸੀਂ ਪੋਜ਼ ਪੋਜ਼ੀਟਿਵ ਹੀ ਜਿਹੜਾ ਹੈਗਾ ਸਾਰਾ ਕੁਝ ਲੈ ਕੇ ਜਾਓਗੇ। ਅੱਜ ਅਸੀਂ ਇੱਕ ਦੂਜੇ ਤੇ ਛਿੱਟਾਕਸ਼ੀ ਕਰਨ ਦੀ ਬਜਾਏ ਸਾਨੂੰ ਸਿਹਤ ਸਹੂਲਤਾਂ ਤੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਕਿਉਂਕਿ ਸਾਡੀ ਜਿਹੜੀ ਸਿਹਤ ਸਹੂਲਤਾਂ, ਐਜੂਕੇਸ਼ਨ, ਇਹ ਤਾਂ ਸਾਡੀ ਪ੍ਰਾਇਓਰਟੀ ਹੈ। ਸੋ ਇਹੀ ਜਿਹੜਾ ਤੁਸੀਂ ਅੱਜ ਕਠੋਰ ਤਰੀਕੇ ਨਾਲ ਕੋਈ ਇੱਦਾਂ ਦਾ ਸਵਾਲ ਕਰਨਾ ਚਾਹੁੰਦੇ ਹੋ, ਉਹ ਸਾਨੂੰ ਸਾਢੇ ਚਾਰ ਸਾਲ ਬਾਅਦ ਕਰਿਆ ਜੀ ਕਿ ਤੁਸੀਂ ਕੀ ਕੀਤਾ ਸਾਢੇ ਚਾਰ ਸਾਲ ਬਾਅਦ। ਪਰ ਹੁਣ ਸ਼ੁਰੂਆਤ ਹੈ, ਤੁਸੀਂ ਸਗੋਂ ਆਪਦੇ ਭਰਾ ਨੂੰ ਐਪਰੀਸ਼ੀਏਟ ਕਰੋ ਕਿ ਪਹਿਲਾ ਮੰਤਰੀ ਹੈ ਜਿਹੜਾ ਬਾਹਰ ਨਿਕਲਿਆ। ਸੋ ਇਸ ਕਰਕੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਤੁਸੀਂ ਅਸੀਂ ਲੋਕਾਂ ਨੂੰ ਅਵੇਅਰ ਵੀ ਕਰਨਾ। ਇੱਕ ਸਮੱਸਿਆ ਨਹੀਂ, ਸਮੱਸਿਆ ਹਜ਼ਾਰਾਂ ਨੇ। ਸਾਡਾ ਪਾਣੀ ਕਿੰਨਾ ਕਿੰਨਾ ਗੰਧਲਾ ਹੋ ਗਿਆ ਆ, ਕੈਂਸਰ ਦੀ ਪੱਟੀ ਬਣ ਗਈ ਸਾਰੀ।
ਸਾਨੂੰ ਕੈਂਸਰ ਹਸਪੀਟਲ ਬਣਾਉਣੇ ਚਾਹੀਦੇ ਨੇ। ਔਰ ਸਭ ਤੋਂ ਵੱਡੀ ਪ੍ਰੋਬਲਮ ਜੋ ਅੱਜ ਅਸੀਂ ਸਾਰੀ ਜੂਝ ਰਹੇ ਹਾਂ, ਉਹ ਇਕੱਲਾ ਇੱਕ ਸ਼ਹਿਰ ਨਹੀਂ ਕੋਈ, ਸਾਰਾ Punjab ਹੀ ਜੂਝ ਰਿਹਾ। ਡਾਇਲਸਿਸ ਦੀ ਕਿੰਨੀ ਪ੍ਰੋਬਲਮ ਹੈ, ਡਾਇਲਸਿਸ ਸੈਂਟਰ ਉਨੇ ਹੈ ਨਹੀਂ ਜਿੰਨੇ ਸਾਡੇ ਪੇਸ਼ੈਂਟ ਨੇ। ਸੋ ਇਸ ਕਰਕੇ ਡਾਇਲਸਿਸ ਸੈਂਟਰ ਬਣਾਉਣ ਦੀ ਲੋੜ ਹੈ, ਬਸ ਤੁਹਾਡਾ ਸਾਥ ਦੀ ਲੋੜ ਹੈ। ਥੋੜ੍ਹੀ ਜਿਹੀ ਸਾਥ ਦਿਓ, ਆਪਾਂ ਸਾਰੇ ਰਲ ਮਿਲ ਕੇ ਆ ਜਿਹੜਾ ਕੁਝ ਚੰਗਾ ਕਰੀਏ, ਹੈਲਥ ਦੇ ਵਿੱਚ ਬਹੁਤ ਕੁਝ ਚੰਗਾ ਕਰਨਾ।
ਸਰ, ਸਰਕਾਰੀ ਹਸਪਤਾਲਾਂ ਦੇ ਹਾਲਾਤ ਤੁਸੀਂ ਦੇਖੇ ਨੇ ਜਾ ਕੇ?
ਤੁਹਾਡੀ ਕੋਆਪਰੇਸ਼ਨ ਤੁਹਾਡੇ ਨਾਲ ਹੈ ਸਾਰੀ।
ਹਾਂਜੀ
ਸਰਕਾਰੀ ਹਸਪਤਾਲਾਂ ਦੇ ਹਾਲਾਤ ਦੇਖੇ ਨੇ, ਉਹ ਕਦੋਂ ਸੁਧਰਨਗੇ?
ਸਰ, ਅੱਜ ਮੈਂ ਹੋਰ ਕੀ ਕਰਦਾ ਫਿਰਦਾ ਸਰ? ਅੱਜ ਮੈਂ ਆਹੀ ਕੁਛ ਤਾਂ ਦੇਖਦਾ ਫਿਰਦਾ, ਜਿਹੜੇ ਪਿਛਲੇ ਪਚੱਤਰ ਸਾਲਾਂ ਤੋਂ ਅਸੀਂ ਉਹਨਾਂ ਨੂੰ ਜਿਹੜੇ ਸਵਾਲ ਕਰਨੇ ਸੀ, ਉਹ ਆਪਦੇ ਭਰਾ ਨੂੰ ਜਿਹੜੇ ਨੂੰ ਚਾਰ ਪੰਜ ਦਿਨ ਹੋਏ ਨੇ ਹੈਲਥ ਮਿਨਿਸਟਰ ਬਣੇ ਨੂੰ, ਉਹਨੂੰ ਨਾ ਨਾ ਕਰੋ। ਹਜੇ ਹਜੇ ਤਾਂ ਤੁਸੀਂ ਦੇਖੋ ਵੀ ਕੀ ਕਰ ਰਹੇ। ਸਗੋਂ ਇਹ ਕਰੋ ਵੀ ਪਹਿਲਾ ਮੰਤਰੀ ਜਿਹੜਾ ਬਾਹਰ ਨਿਕਲਿਆ ਔਰ ਲੋਕਾਂ ਨੂੰ ਦਿਖਾਵਾਂਗੇ ਵੀ ਸਾਰਾ ਕੁਝ ਤੁਸੀਂ ਦਿਖਾਉਣਾ। ਤੁਸੀਂ ਹੁਣ ਮੇਰੇ ਨਾਲ ਜਾਣਾ ਜੀ, ਹਸਪੀਟਲ ਜਾਣਾ ਹੈ, ਤੁਸੀਂ ਵੀ ਦਿਖਾਓ।
ਸਰ, ਜਿਹੜੇ ਬੀਤੇ ਸਮੇਂ 'ਚ ਜਿਨ੍ਹਾਂ ਨੇ ਗਬਨ ਕੀਤਾ, ਸੈਨੀਟਾਈਜ਼ਰ ਤੱਕ ਨਹੀਂ ਛੱਡੇ, ਉਹ ਵੀ ਪੀ ਗਏ, ਉਹਨਾਂ ਦਾ ਕੁਝ ਹੋਊਗਾ? ਭ੍ਰਿਸ਼ਟਾਚਾਰ ਕੀਤਾ ਜਿਨ੍ਹਾਂ ਨੇ ਸਿਹਤ ਮਹਿ- ਮਹਿਕਮੇ।
ਸਰ ਸਰ ਦੇਖੋ, ਮੈਂ ਹੈਲਥ ਮਿਨਿਸਟਰ ਹਾਂ, ਨਾ ਮੈਂ ਸੀ ਬੀ ਆਈ ਹਾਂ, ਨਾ ਮੈਂ ਵਿਜੀਲੈਂਸ ਹਾਂ। ਮੈਨੂੰ ਜਿਹੜਾ ਮੈਨੂੰ ਦਿੱਤਾ ਗਿਆ ਉਹ 'ਤੇ ਮੈਂ ਕੰਮ ਕਰ ਰਿਹਾ। ਇਹ ਜਿਹੜਾ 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 ਮਹਿਕਮਾ ਜਿਹਦੇ ਅੰਡਰ ਆਉਂਦਾ, ਉਹ ਜਿਹਨੇ ਕੁਛ ਐਦਾਂ ਦਾ ਕੀਤਾ ਉਹ ਕੋਈ ਬਚੂਗਾ ਨਹੀਂ, ਉਹ ਚਾਹੇ ਮੈਂ ਹੋਵਾਂ। ਤੁਸੀਂ ਦੇਖ ਹੀ ਲਿਆ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਤੱਕ ਕੋਈ ਵੀ ਹੈ ਜੇ ਕੋਈ ਐਦਾਂ ਦੀ ਕੋਈ ਗੱਲ ਕਰਦਾ, ਕਿਸੇ ਨੂੰ ਬਖਸ਼ਣਾ ਕੋਈ ਨਹੀਂ। ਉਹ ਚਾਹੇ ਮੈਂ ਵੀ ਹੋਵਾਂ, ਮੈਨੂੰ ਵੀ ਨਹੀਂ ਬਖਸ਼ਿਆ ਜਾਊਗਾ। ਤਾਂ ਮੈਨੂੰ ਕਿਉਂ, ਮੈਂ ਕੋਈ ਡਾਕਟਰ ਥੋੜ੍ਹੀ ਹਾਂ, ਮੈਨੂੰ ਹੈਲਥ ਮਿਨਿਸਟਰ ਬਣਾਇਆ ਗਿਆ। ਸੋ ਕੁਛ ਦੇਖ ਕੇ ਮੈਨੂੰ ਹੈਲਥ ਮਿਨਿਸਟਰ ਬਣਾਇਆ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੂੰ, ਅਰਵਿੰਦ ਕੇਜਰੀਵਾਲ ਜੀ ਹੋਰਾਂ ਨੂੰ ਮੇਰੇ ਤੇ ਭਰੋਸਾ ਹੈ ਕਿ ਕਿ ਬੰਦਾ ਤੁਰਨ ਫਿਰਨ ਵਾਲਾ, ਅੱਕਣ ਵਾਲਾ ਨਹੀਂ, ਥੱਕਣ ਵਾਲਾ ਨਹੀਂ, ਹਰ ਟਾਈਮ ਲੋਕਾਂ 'ਚ ਰਹਿਣ ਵਾਲਾ ਹੈ। ਤਾਂ ਫਿਰ ਇਸੇ ਕਰਕੇ ਮੈਨੂੰ ਜ਼ਿੰਮੇਵਾਰੀ ਜਿਹੜੀ ਹੈ।
ਸਰ, ਐਸੇ ਪੰਜ ਕੰਮ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ, ਤੁਸੀਂ ਐਜ਼ ਮਿਨਿਸਟਰ ਪੰਜ ਕੰਮ ਐਸੇ ਦੱਸੋ ਜਿਹੜੇ ਪਹਿਲ ਦੇ ਆਧਾਰ ਤੇ ਕਰੋਗੇ ਲੋਕਾਂ ਦੀ ਹੈਲਥ ਵਾਸਤੇ, ਲੋਕਾਂ ਦੀ ਵੈਲਫੇਅਰ ਵਾਸਤੇ,
ਇਕੱਲੇ ਪੰਜ ਹੀ ਕਿਉਂ ਜੀ? ਅਸੀਂ ਸਾਰੇ ਸਾਰੀ ਕਰਾਂਗੇ, ਸਾਰੇ ਕਰਾਂਗੇ।
ਜਿਹੜੇ ਪਹਿਲ ਦੇ ਆਧਾਰ ਤੇ ਕਰੋਗੇ।
ਪੰਜ ਕੀ ਜੀ, ਇਹ ਅਸੀਂ ਪੰਜ ਚੱਕੀ ਫਿਰੀ ਜਾਏ, ਕੋਈ ਹੋਰ ਬਿਮਾਰੀ ਆ ਜੇ ਫਿਰ ਅਸੀਂ ਉਹਨੂੰ ਛੱਡ ਦਾਂਗੇ? ਅਸੀਂ ਸਰ ਕੁਛ ਵੀ ਨਹੀਂ ਛੱਡਣਾ, ਸਾਰੇ ਹੀ ਕਰਾਂਗੇ। ਪਰ ਹਜੇ ਹੌਲੀ ਹੌਲੀ ਦੇਖੋ ਸਰ, ਹਜੇ ਦੇਖੋ, ਵਾਚ ਕਰੋ ਵੀ ਸਰਕਾਰ ਕੀ ਕਰ ਰਹੀ ਹੈ। ਥੋੜ੍ਹੇ ਜਿਹੇ ਤੁਸੀਂ ਦੇਖੋ, ਇੰਨੇ ਐਕਟਿਵ ਅਸੀਂ ਉਹ ਕਰ ਰਹੇ ਹਾਂ। ਮੈਨੂੰ ਚਾਰ ਦਿਨ ਹੋਏ ਜੇ ਮਿਨਿਸਟਰੀ ਬਣੇ ਨੂੰ, ਸਿਵਲ ਸਰਜਨਸ ਦੀ ਮੀਟਿੰਗ ਹੋ ਗਈ, ਸਾਰੇ ਡਾਇਰੈਕਟਰ ਸਾਹਿਬਾਨ ਦੀ ਮੀਟਿੰਗ ਹੋ ਗਈ। ਹੁਣ ਮੈਂ ਬਾਹਰ ਨਿਕਲਿਆ, ਐਸ ਐਮ ਓ ਸਾਹਿਬ ਨੂੰ ਸਾਰਿਆਂ ਨੂੰ ਮਿਲ ਰਹੇ ਹਾਂਗੇ, ਕੁਛ ਉਹਨਾਂ ਨੂੰ ਵੀ ਆਖ ਰਹੇ ਹਾਂਗੇ, ਤੁਹਾਡੇ ਵੀ ਸਹਿਯੋਗ ਦੀ ਲੋੜ ਆ। ਦੇਖੋ, ਮੈਂ ਇੱਕ ਤੁਹਾਡੇ ਮਾਧਿਅਮ ਜਰੀਏ ਇੱਕ ਹੋਰ ਗੱਲ ਕਰਨੀ ਚਾਹੁੰਦਾ। ਦੇਖੋ, ਤੁਸੀਂ ਵੀ ਛਾਪੋ ਕਿ ਜਿਹੜੇ ਲੈਬ ਲੈਬ ਹੈਗੀਆਂ ਨੇ, ਜਿੱਥੇ ਐਕਸਰੇ ਹੁੰਦੇ ਨੇ, ਸੀਟੀ ਸਕੈਨ ਹੁੰਦੇ ਨੇ, ਅਗਰ ਉਹ ਜਾਇਜ਼ ਰੇਟ ਜਿਹੜੇ ਹੁੰਦੇ ਨੇ, ਜਾਇਜ਼ ਰੇਟ ਕਰਨ, ਜਿਹੜੇ ਕੋਈ ਕਮਿਸ਼ਨ ਮੰਗਦੇ ਨੇ ਉਹਨਾਂ ਨੂੰ ਨਾ ਕਮਿਸ਼ਨ ਦੇ ਕੇ, ਠੀਕ ਹੈ ਕਿ ਨਹੀਂ? ਉਹ ਕਿਉਂਕਿ ਹੁਣ ਜਿਹੜੇ ਸਰਕਾਰੀ ਹਸਪੀਟਲ 'ਚ ਨੇ, ਉੱਥੇ ਤੁਹਾਡਾ ਕੀ ਲੱਗਦਾ ਤੁਹਾਨੂੰ ਕੋਈ ਅਮੀਰ ਲੋਕ ਜਾਂਦੇ ਨੇ?
ਸਰਕਾਰੀ ਹਸਪੀਟਲ ਦੇ ਵਿੱਚ ਉਹ ਲੋਕ ਜਾਂਦੇ ਆ ਜਿਨ੍ਹਾਂ ਦੀ ਪਾਕਟ ਅਲਾਉ ਨਹੀਂ ਕਰਦੀ ਪ੍ਰਾਈਵੇਟ ਹਸਪੀਟਲਾਂ 'ਚ ਜਾਣ ਵਾਸਤੇ। ਸੋ ਇਸ ਕਰਕੇ ਜੇ ਕੋਈ ਉੱਥੇ ਕੋਈ ਐਕਸਟਰਾ ਉਹਨਾਂ ਨੂੰ ਟੈਸਟ ਲਿਖੇ ਜਾਂਦੇ ਨੇ, ਉਹਨਾਂ ਤੋਂ ਕਮਿਸ਼ਨ ਲੈ ਕੇ ਉਹ ਕਰਾਇਆ ਜਾਂਦਾ ਹੈ। ਉਹ ਉਹ ਕਿਹਤੇ ਬਰਡਨ ਹੈ? ਉਹ ਸਾਡੇ ਭਰਾਵਾਂ ਤੇ ਬਰਡਨ ਹੈ ਜਿਹਨਾਂ ਨੇ ਜਿਨ੍ਹਾਂ ਨੇ ਇਲਾਜ ਕਰਾਉਣਾ ਸੀ। ਅੱਜ ਇਲਾਜ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਸੋ ਇਸ ਕਰਕੇ ਅਸੀਂ ਜਿਹੜੇ ਸਰਕਾਰੀ ਹਸਪੀਟਲ ਨੇ ਉਹਨਾਂ ਦਾ ਮਿਆਰ ਉੱਚਾ ਚੁੱਕਣਾ ਚਾਹੁੰਦੇ ਹਾਂ। ਇਸ ਕਰਕੇ ਤੁਹਾਡਾ ਸਹਿਯੋਗ ਮੰਗ ਰਿਹਾ,
ਮੰਤਰੀ ਸਾਹਿਬ,
ਮੰਤਰੀ
ਤੁਸੀਂ ਸਹਿਯੋਗ ਕਰੋ।
ਇੱਕ ਰਾਘਵ ਚੱਢਾ ਦੀ ਨਿਯੁਕਤੀ ਨੂੰ ਲੈ ਕੇ ਬੜਾ ਚਰਚਾ ਹੋ ਰਹੀ, ਵਿਰੋਧ ਹੋ ਰਿਹਾ ਸੋਸ਼ਲ ਮੀਡੀਆ ਤੇ, ਤਾਂ ਇੱਥੋਂ ਤੱਕ ਚਰਚਾ ਹੋ ਗਈ, ਕਹਿੰਦੇ ਵੀ ਨੱਬੇ ਪਲੱਸ
ਮੰਤਰੀ
ਸਰ ਸਰ ਮੈਂ
ਵਿਧਾਇਕ ਨੇ, ਸੁਣੋ, ਨੱਬੇ ਪਲੱਸ ਵਿਧਾਇਕ ਨੇ, ਉਹਨਾਂ ਚੋਂ ਕੋਈ ਨਹੀਂ ਚੰਗਾ ਮਿਲਿਆ, ਸਿਰਫ ਸਾਰਾ ਕੁਝ ਕਹਿੰਦੇ ਵੀ ਦਿੱਲੀ ਵਾਲਿਆਂ ਨੂੰ ਦੇਣਾ।
ਸਰ ਮੈਂ ਹੈਲਥ ਮਿਨਿਸਟਰ ਹਾਂ, ਹੈਲਥ ਦੇ ਸੰਬੰਧ ਚ ਮੈਨੂੰ ਤੁਸੀਂ ਕੁਝ ਪੁੱਛ ਸਕਦੇ ਹੋ।
ਸਰ, ਹੈਲਥ ਸੰਬੰਧੀ ਸਵਾਲ ਹੈ ਕਿ ਸਾਡੇ ਚਾਰ ਸੌ ਚੁਰਾਨਵੇਂ ਡਿਸਪੈਂਸਰੀਆਂ ਜਿਹੜੀਆਂ ਵਾ ਰੂਰਲ ਡਿਵੈਲਪਮੈਂਟ ਤੋਂ ਆਪਣੇ ਡਿਪਾਰਟਮੈਂਟ 'ਚ ਆਈਆਂ, ਉੱਥੇ ਵੀ ਖਾਲੀ ਸਨ, ਇੱਥੇ ਵੀ ਖਾਲੀ ਹਨ।
ਸਰ, ਪਾਰਟੀ ਦੇ ਤਾਂ ਨੁਮਾਇੰਦੇ ਹੋ। ਹੈਲਥ ਦਾ ਪੁੱਛਦੇ, ਤੁਸੀਂ ਕਹਿੰਦੇ ਖੁਸ਼ੀ ਮਨਾਓ ਵੀ ਬਾਹਰ ਆ ਗਏ।
ਕਿਵੇਂ ਜੀ?
ਚਾਰ ਸੌ ਚੁਰਾਨਵੇਂ ਡਿਸਪੈਂਸਰੀਆਂ ਜਿਹੜੀਆਂ ਰੂਰਲ ਡਿਵੈਲਪਮੈਂਟ ਨੇ ਹੈਲਥ ਡਿਪਾਰਟਮੈਂਟ 'ਚ ਸ਼ਿਫਟ ਕੀਤੀਆਂ, ਉਹ ਉੱਥੇ ਵੀ ਖਾਲੀ ਸਨ, ਇੱਥੇ ਵੀ ਖਾਲੀ ਸਨ।
ਥੋੜਾ ਥੋੜਾ ਸਮਾਂ ਦਿਓ, ਥੋੜਾ ਚੰਗਾ ਕਰਾਂਗੇ ਸਾਰਾ। ਤੁਸੀਂ ਦੁਬਾਰਾ
ਸਰ, ਕੀ
ਮੰਤਰੀ ਸਾਹਿਬ, ਇੱਕ ਇੱਕ ਮੁਹੱਲਾ ਕਲੀਨਿਕ ਨੂੰ ਤੁਸੀਂ ਰਾਘਵ ਚੱਢਾ ਦੀ ਨਿਯੁਕਤੀ ਦੇ ਬਾਰੇ ਜ਼ਰੂਰ ਦੱਸ ਦਿਓ, ਤੁਹਾਡਾ ਕੀ
ਤੁਸੀਂ ਦੁਬਾਰਾ ਇੱਕ ਮਿੰਟ।
Punjab ਦੇ ਰਾਜ ਸਭਾ ਮੈਂਬਰ,
ਸਪਸ਼ਟੀਕਰਨ ਹੈ? Punjab 'ਚ ਵਿਰੋਧ ਬਹੁਤ ਹੋ ਰਿਹਾ।
ਉਹ ਸਰ ਕੌਣ ਨੇ ਰਾਘਵ ਚੱਢਾ ਜੀ? ਰਾਜ ਸਭਾ ਮੈਂਬਰ ਨੇ ਨਾ
Punjab ਦੇ।
ਉਹ ਕਹਿੰਦੇ ਵੀ ਰਾਜ ਸਭਾ ਮੈਂਬਰੀ ਵੀ ਉਹਨਾਂ ਨੂੰ ਦੇਣੀ ਹੈ ਤੇ ਚੇਅਰਮੈਨੀ ਵੀ ਉਹਨਾਂ ਨੂੰ ਦੇਣੀ ਹੈ।
Punjab ਦੇ। ਸਰ ਕਈ ਚੀਜ਼ਾਂ ਹੁੰਦੀਆਂ ਨੇ ਉਹ 'ਚ ਜਦ ਪਾਰਟੀ 'ਚ ਹੁਣ ਹੁਣ ਸਰ ਮੈਨੂੰ ਇੱਕ ਚੀਜ਼ ਦੱਸੋ, ਮੈਨੂੰ ਮੈਨੂੰ ਐਮ ਐਲ ਏ ਦੀ ਟਿਕਟ ਦਿੱਤੀ, ਮੈਨੂੰ ਐਮ ਐਲ ਏ ਬਣਾਇਆ, ਮੈਨੂੰ ਕੈਬਨਿਟ ਮਿਨਿਸਟਰ ਬਣਾਤਾ, ਮੈਨੂੰ ਕਿਸੇ ਨੇ ਤਾਂ ਬਣਾਈ ਹੈ।
Punjab ਦੇ ਤਾਂ ਵਿਧਾਇਕ ਹੈ ਨਹੀਂਗੇ।
ਮੇਰੇ 'ਚ ਇਹੋ ਜਿਹੀ ਕੀ ਖੂਬੀ ਦੀ? ਸੋ ਇਹ ਕੋਈ ਜੋ ਦੇਖੋ ਸਰ, ਸਰ ਇੱਕ ਮਿੰਟ, ਮੈਨੂੰ let me complete let me complete complete sir, ਇੱਕ ਮਿੰਟ ਇੱਕ ਮਿੰਟ ਸਰ, ਇੱਕ ਨਾ ਆਪਾਂ ਆਪਾਂ ਕਿੱਥੇ ਬੈਠੇ ਹੁਣ?
ਦੇਖੋ, ਤੁਹਾਨੂੰ Punjab ਦੇ ਲੋਕਾਂ ਨੇ, ਸੁਣੋ ਸੁਣੋ, ਤੁਹਾਨੂੰ Punjab ਦੇ ਲੋਕਾਂ ਨੇ ਬਣਾਇਆ, ਤੁਸੀਂ ਠੀਕ ਹੈ, ਵਧੀਆ। ਉਹਨਾਂ ਨੂੰ Punjab ਦੇ ਲੋਕਾਂ ਨੇ ਨਹੀਂ ਨਾ ਬਣਾਇਆ। ਸਰ ਖੜਾ
ਜਲੰਧਰ। ਗੁਜਰਾਲ ਸਾਹਿਬ ਕਿੱਥੋਂ ਸੀਗੇ?
ਜਲੰਧਰ।
ਜਿਹੜੇ ਰਾਜ ਸਭਾ ਮੈਂਬਰ ਬਣੇ ਉਹ ਕਿੱਥੇ ਦੇ ਸੀਗੇ, ਕਿੱਥੇ ਰਹਿੰਦੇ ਸੀ?
ਕਦੋਂ ਰਹੇ ਜਲੰਧਰ?
ਹਾਂਜੀ,
ਉਹ ਕਦੋਂ ਰਹੇ ਜਲੰਧਰ?
ਲੋਕ ਸਭਾ ਇਲੈਕਸ਼ਨ ਲੜਿਆ ਉਹਨਾਂ ਨੇ।
ਕਿ ਕਿਹਦੀ ਗੱਲ ਕਰਦੇ ਹੋ ਤੁਸੀਂ?
ਚੱਢਾ ਜੀ।
ਚੱਢਾ ਜੀ ਜਲੰਧਰ ਨਹੀਂ ਨਾ।
ਨਹੀਂ ਨਹੀਂ, ਮੈਂ ਉਹ ਤੁਸੀਂ
ਉਹਨਾਂ ਦਾ Punjab ਦਾ ਜਨਮ ਪਰ ਨਾਨਕੇ ਉਹਨਾਂ ਦੇ Punjab ਦੇ ਹੀ ਹੈ,
ਮਤਲਬ ਜੇ ਉਹਨਾਂ ਦੀਆਂ ਪਹਿਲੀਆਂ ਪੀੜ੍ਹੀਆਂ ਕਦੀ ਰਹੀਆਂ ਤੇ ਫਿਰ ਉਹਨਾਂ ਦਾ ਜਲੰਧਰ ਕਨੈਕਸ਼ਨ ਇੰਨਾ ਹੋ ਗਿਆ।
ਨਹੀਂ, ਤੁਸੀਂ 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 ਨਾ ਰੋਂਗ ਸਾਈਡ ਲੈ ਗਏ, ਉਹ ਆਪਣਾ ਵਿਸ਼ਾ ਨਹੀਂ ਹੈ।
ਨਾਨਕੇ Punjab ਦੇ ਹੀ ਹੈ ਉਹ।
ਦੇਖੋ ਰਾਜ ਸਭਾ ਮੈਂਬਰ ਮਨਮੋਹਨ ਸਿੰਘ ਜੀ ਕਿੱਥੋਂ ਬਣੇ?
ਨਹੀਂ ਨਹੀਂ, ਆਪਾਂ ਉਹ ਤਾਂ ਬਲੇਮ ਲਾਉਣ ਨੂੰ ਤਾਂ ਫਿਰ ਜਿੰਨੇ ਮਰਜ਼ੀ ਲਾਈ ਜਾਣ।
ਆਪਾਂ ਨਹੀਂ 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 ਬਲੇ ਨਹੀਂ ਸਰ, ਐਦਾਂ ਨਾ ਨਾ ਆਪਾਂ ਕਰੀ, ਨਹੀਂ ਨਹੀਂ ਐਦਾਂ ਨਾ ਨਾ ਆਪਾਂ ਕਰੀ।
ਤੁਹਾਡਾ ਸਪਸ਼ਟੀਕਰਨ ਚਾਹੀਦਾ, ਅਸੀਂ ਕੋਈ ਬਹਿਸ 'ਚ ਨਹੀਂ ਪੈਣਾ। ਅਸੀਂ ਸਿਰਫ ਤੁਹਾਡਾ ਸਪਸ਼ਟੀਕਰਨ ਚਾਹੁੰਦੇ ਹਾਂ ਵੀ ਤੁਸੀਂ ਦੱਸ ਦਿਓ ਕਿ ਉਹਨਾਂ ਨੂੰ ਹੀ ਕਿਉਂ।
ਉਹਨਾਂ ਨੂੰ ਐਡਵਾਈਜ਼ਰੀ ਕਮੇਟੀ ਦਾ
ਕਿਉਂ ਰਾਜ ਸਭਾ ਮੈਂਬਰ ਨੇ ਤਾਂ ਕੀ ਹੋ ਗਿਆ, ਤਾਂ ਕੀ ਗੱਲ ਹੋ ਕੋਈ ਕੋਈ Punjab 'ਚ Punjab 'ਚ ਕੰਮ ਕਰਨ ਵਾਸਤੇ ਬਹੁਤ ਕਾਸੇ ਦੀ ਬਹੁਤ
Punjab ਦੇ ਹਿੱਤਾਂ ਦੇ ਕੰਮ ਕਰਨਗੇ ਉਹ।
Punjab ਦੇ ਵਿੱਚ ਤਾਂ ਰਾਜ ਸਭਾ ਮੈਂਬਰ ਜਿਹੜੇ ਸੰਤ ਬਲਬੀਰ ਸਿੰਘ ਜੀ।
ਬਹੁਤ ਕਾਸੇ ਦੀ ਲੋੜ ਹੈ, ਟਾਈਮ ਵੀ ਚਾਹੀਦਾ ਹੈ। ਇਸ ਕਰਕੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਬਾਕੀ
ਇੱਕ ਸਰ, ਇੱਕ ਨੋਟਿਸ ਲੈਣਾ ਚਾਹੁੰਦੇ ਹਾਂ ਜੀ।
ਮੰਤਰੀ ਸਾਹਿਬ, ਇੱਕ ਚੀਜ਼ ਦੱਸਿਓ, ਆਪੋਜੀਸ਼ਨ ਕਹਿ ਰਹੀ ਹੈ ਕਿ ਕਰੋੜਾਂ ਰੁਪਏ ਤੁਸੀਂ ਇਸ਼ਤਿਹਾਰ ਤੇ ਖਰਚ ਰਹੇ ਹੋ ਤੇ ਲੋਕਾਂ ਤੇ ਇਹ ਪੈਸਾ ਨਹੀਂ ਲੱਗ ਰਿਹਾ ਹੈਗਾ।
ਈਵਨ ਜਿਹੜੇ ਪੰਜਾਹ ਹਜ਼ਾਰ ਰੁਪਈਆ ਪਾਰਟੀ ਨੇ ਦੇਣਾ ਸੀ।
ਕਿਹੜੀ ਉਹ- ਇੱਕ ਇੱਕ ਮਿੰਟ ਸਰ, ਇੱਕ ਉਹਨਾਂ ਦਾ ਕੰਪਲੇ, ਕਿਹੜੀ ਆਪੋਜੀਸ਼ਨ ਦੀ ਗੱਲ ਕਰਦੇ ਹੋ? ਜਿਹੜੇ ਚੌਂਹਠ ਕਰੋੜ ਰੁਪਈਆ ਖਾ ਕੇ ਜਿਨ੍ਹਾਂ ਨੇ ਡਕਾਰ ਵੀ ਨਹੀਂ ਮਾਰੀ, ਜਿਹੜੇ ਅੱਜ ਅੰਦਰ ਬੈਠੇ ਨੇ, ਕਿਹੜੀ ਆਪੋਜੀਸ਼ਨ ਆ ਉਹ? ਜੇ ਆਪੋਜੀਸ਼ਨ ਚੰਗੀ ਹੁੰਦੀ ਤਾਂ ਅੱਜ ਚੇਤਨ ਸਿੰਘ ਜੌੜਾਮਾਜਰਾ ਉਰੇ ਨਾ ਹੁੰਦਾ ਸਰ, ਉਰੇ ਨਾ ਹੁੰਦਾ ਚੇਤਨ ਸਿੰਘ ਜੌੜਾਮਾਜਰਾ, ਇਹ ਕੈਬਨਿਟ ਮਿਨਿਸਟਰ ਨਾ ਹੁੰਦਾ, ਉਹੀ ਲੋਕ ਹੁੰਦੇ, ਕਿਉਂਕਿ ਉਹਨਾਂ ਨੇ ਕੁਝ ਕੀਤਾ ਨਹੀਂ। ਅੱਜ ਕਿੱਥੇ ਨੇ ਉਹ ਲੋਕ? ਜੇ ਅਸੀਂ ਵੀ ਕੁਝ ਨਹੀਂ ਕਰਾਂਗੇ ਤਾਂ ਅਸੀਂ ਵੀ ਇੱਥੇ ਨਹੀਂ ਰਹਿਣਾ। ਸੋ ਇਸ ਕਰਕੇ ਜਿਹੜੇ ਨਹੀਂ ਕਰਨਗੇ, Punjab ਦੇ ਲੋਕ ਸਾਰੇ ਵਾਕਫ ਨੇ, ਉਹਨਾਂ ਨੂੰ ਸਾਰਾ ਕੁਝ ਪਤਾ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਸੋ ਧੰਨਵਾਦ ਜੀ, ਬਹੁਤ ਬਹੁਤ।
ਤੁਹਾਡੇ ਨਾਲ ਮਿਲਣ ਆਏ ਆ, ਜਿਸ ਤਰ੍ਹਾਂ ਪਿਆਰ ਕਰਨ ਆਏ ਆ, ਅਸੀਂ ਪਿਆਰ।